ਜ਼ਿਲ੍ਹਾ ਤਰਨਤਾਰਨ ਦੇ ਹਲਕਾ ਪੱਟੀ ਦੇ ਵਿੱਚ ਹੋਈ ਬੀਤੀ ਰਾਤ ਚਰਚ ਵਿੱਚ ਘਟਨਾਕ੍ਰਮ ਨੂੰ ਲੈ ਕੇ ਜਲੰਧਰ ਦੇ ਤਮਾਮ ਕੈਥੋਲਿਕ ਚਰਚ ਦੇ ਪਾਦਰੀਆਂ ਦੇ ਵੱਲੋਂ ਜਲੰਧਰ ਦੇ ਕਮਿਸ਼ਨਰ ਦਫ਼ਤਰ ਪਹੁੰਚ ਕੇ ਪੁਲਿਸ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ। ਇਸ ਦੌਰਾਨ ਉਹਨਾਂ ਨੇ ਬੀਤੀ ਰਾਤ ਪੱਟੀ ਦੇ ਵਿੱਚ ਹੋਏ ਘਟਨਾਕ੍ਰਮ ਨੂੰ ਲੈ ਕੇ ਆਪਣੀਆਂ ਮੰਗਾਂ ਰੱਖੀਆਂ। ਇਸ ਦੌਰਾਨ ਮੌਕੇ ਤੇ ਮੰਗ ਪੱਤਰ ਲੈਣ ਪਹੁੰਚੇ DCP law and order ਅੰਕੁਰ ਗੁਪਤਾ ਨੇ ਕਿਹਾ ਕਿ ਪੁਲਿਸ ਦੇ ਵੱਲੋਂ ਸੂਬੇ ਦੇ ਤਮਾਮ ਚਰਚਾਂ ਦੀ ਰਾਖੀ ਦੇ ਲਈ ਪੁਲਿਸ ਤੈਨਾਤ ਕਰ ਦਿੱਤੀ ਗਈ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਇਹੋ ਜਿਹੀ ਅਣਸੁਖਾਵੀ ਘਟਨਾ ਨਾ ਹੋ ਸਕੇ, ਉਸ ਦੇ ਲਈ ਪੁਲਿਸ ਵੀ ਇਹਤਿਆਤਨ ਕਦਮ ਚੁੱਕ ਰਹੀ ਹੈ। ਦੂਜੇ ਪਾਸੇ ਮੰਗ ਪੱਤਰ ਦੇਣ ਪਹੁੰਚੇ ਬਿਸ਼ਪ ਹਾਊਸ ਦੇ ਪਾਦਰੀ ਫਾਦਰ ਐਂਥਨੀ ਨੇ ਦੱਸਿਆ ਕਿ ਕੱਲ ਬੀਤੀ ਰਾਤ ਤਰਨਤਾਰਨ ਦੇ ਹਲਕਾ ਪੱਟੀ ਦੇ ਵਿੱਚ ਜੋ ਘਟਨਾ ਵਾਪਰੀ ਹੈ, ਉਹ ਨਿੰਦਣਯੋਗ ਹੈ, ਜੋ ਕਿ ਦੇਸ਼ ਦੇ ਵਿੱਚ ਅਣਸੁਖਾਵਾਂ ਮਾਹੌਲ ਪੈਦਾ ਕਰ ਰਹੀ ਹੈ ਅਤੇ ਉਹਨਾਂ ਵੱਲੋਂ ਪੁਲਿਸ ਕਮਿਸ਼ਨਰ ਨੂੰ ਮੰਗ ਪੱਤਰ ਦਿੱਤਾ ਗਿਆ ਤਾਂ ਜੋ ਇਹੋ ਜਿਹੀ ਅਣਸੁਖਾਵੀ ਘਟਨਾ ਨਾ ਵਾਪਰ ਸਕੇ ਦੁਬਾਰਾ। ਸੂਬੇ ਦੀਆਂ ਤਮਾਮ ਚਰਚਾਂ ਨੂੰ ਸਿਕਿਉਰਿਟੀ ਮੁਹੱਈਆ ਕਰਾਈ ਜਾਵੇ। ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਕੱਲ ਦੇ ਦਿਨ ਜਲੰਧਰ ਦੀਆਂ ਸਾਰੀਆਂ ਚਰਚਾਂ ਦੇ ਵਿੱਚ ਦੇਸ਼ ਦੇ ਸੁਖਾਵੇਂ ਮਾਹੌਲ ਲਈ ਪ੍ਰਾਰਥਨਾ ਕੀਤੀ ਜਾਵੇਗੀ ਅਤੇ ਉਸ ਤੋਂ ਉਪਰੰਤ ਅਗਲੇ ਦਿਨ ਕੈਂਡਲ ਮਾਰਚ ਵੀ ਕੱਢਿਆ ਜਾਵੇਗਾ।
ਉਹ ਸਾਡੇ ਕੋਲ ਇੱਥੇ ਆਏ ਨੇ ਜੀ। ਉਹਨਾਂ ਨੇ ਡੀਸੀ ਆਫਿਸ ਵੀ ਵਿਜ਼ਿਟ ਕੀਤਾ ਹੈ ਤੇ ਕਮਿਸ਼ਨਰ ਆਫਿਸ ਦੇ ਵਿੱਚ ਵੀ ਸਾਨੂੰ ਇਹਨਾਂ ਨੇ ਮੈਮੋਰੈਂਡਮ ਦਿੱਤਾ ਹੈ ਤੇ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਜਿਹੜੀ ਸੇਫਟੀ ਸਿਕਿਉਰਿਟੀ ਹੈ, ਉਹ ਪੂਰੀ ਤਰ੍ਹਾਂ ਮੇਨਟੇਨ ਕੀਤੀ ਜਾਊਗੀ ਤੇ ਜਿਹੜਾ ਸਾਡੇ ਵੱਲੋਂ ਵੀ ਇਹਨਾਂ ਨੂੰ ਬੇਨਤੀ ਕੀਤੀ ਗਈ ਹੈ ਕਿ ਜਿਹੜਾ ਸਾਰਾ ਆਪਣਾ Punjab ਦਾ ਭਾਈਚਾਰਾ, ਸ਼ਹਿਰ ਦਾ ਭਾਈਚਾਰਾ, ਉਹਨੂੰ ਮੇਨਟੇਨ ਕਰਕੇ ਰੱਖਿਆ।
ਸਰ, ਇੱਕ ਕੈਂਡਲ ਮਾਰਚ ਬਾਰੇ ਇਹਨਾਂ ਨੇ ਕਿਹਾ ਕਿ ਉਸ ਤੋਂ ਲੈ ਕੇ ਕਿੱਦਾਂ ਦਾ ਸਿਕਿਉਰਿਟੀ ਪ੍ਰਬੰਧ ਕੀਤੇ ਜਾਣਗੇ?
ਜਿਹੜਾ ਕੈਂਡਲ ਮਾਰਚ ਦੇ ਸੰਬੰਧੀ ਅਸੀਂ ਹੁਣ ਬੈਠ ਕੇ ਗੱਲ ਕਰ ਲੈਂਦੇ ਹਾਂ ਜੀ ਤੇ ਉਹਦੇ ਬਾਰੇ ਤੁਹਾਨੂੰ ਬਾਅਦ ਵਿੱਚ ਵਿਸਤਾਰਪੂਰਵਕ ਦੱਸ
ਇੱਕ ਚਰਚਾਂ ਦੀ ਸੁਰੱਖਿਆ ਬਾਰੇ ਵੀ ਇਹਨਾਂ ਨੇ ਗੱਲ ਕੀਤੀ ਤੁਹਾਡੇ ਨਾਲ ਕਿ ਇਹ ਜਿਹੜੀ ਹੈ ਵੀ ਸਾਨੂੰ ਚਰਚਾਂ ਦੀ ਸੁਰੱਖਿਆ ਦਿੱਤੀ ਜਾਵੇ, ਉਹਦੇ ਲਈ ਕਿਸ ਤਰ੍ਹਾਂ ਦੇ ਕਦਮ ਚੱਕੇ ਜਾਣਗੇ?
ਉਹਦੇ ਲਈ ਜੀ ਮੀਟਿੰਗ ਦੇ ਵਿੱਚ ਗੱਲ ਹੋ ਗਈ ਹੈ, ਜਿਹੜੇ ਸਾਡੇ ਪੀਸੀਆਰ ਵਹੀਕਲਸ ਹੈ, ਉਹਨਾਂ ਨੂੰ ਅਸੀਂ ਸਪੈਸੀਫਿਕਲੀ ਡਾਇਰੈਕਟ ਕਰ ਦਿੱਤਾ ਗਿਆ ਹੈ ਕਿ ਪੂਰੇ ਆਪਣੇ ਏਰੀਆ ਦੇ ਵਿੱਚ ਜਿਹੜੀ ਚਰਚਿਜ਼ ਉਹਨਾਂ ਦੇ ਏਰੀਆ 'ਚ ਪੈਂਦੀਆਂ ਨੇ, ਉਹਨਾਂ ਨੂੰ ਪ੍ਰੋਪਰ ਅਸੀਂ ਟਾਈਮ ਟੂ ਟਾਈਮ ਚੈੱਕ ਕਰਿਆ ਕਰਾਂਗੇ।
ਅੱਜ ਅਸੀਂ Punjab ਦੇ, ਖਾਸ ਤੌਰ ਤੇ ਜਲੰਧਰ ਦੇ ਹਰ ਚਰਚਾਂ ਦੇ ਵਿੱਚੋਂ, ਕੈਥੋਲਿਕ ਚਰਚਾਂ ਦੇ ਵਿੱਚ ਨੁਮਾਇੰਦੇ ਇੱਥੇ ਡੀਸੀ ਦਫ਼ਤਰ ਦੇ ਵਿੱਚ ਆਇਆ ਅਤੇ ਪੁਲਿਸ ਕਮਿਸ਼ਨਰ ਵੀ ਮਿਲਾ ਤੇ ਅੱਜ ਅਸੀਂ ਇੱਕ ਮੈਮੋਰੰਡਮ ਪੇਸ਼ ਕੀਤਾ ਹੈ। ਇਹ ਮੈਮੋਰੰਡਮ ਡੀਸੀ ਸਾਹਿਬ ਦੇ ਜ਼ਰੀਏ ਸਾਡੇ Punjab ਦੇ ਮੁੱਖ ਮੰਤਰੀ ਨੂੰ ਦੇਣ ਦੇ ਲਈ। ਇਹਦੇ ਵਿੱਚ ਅਸੀਂ ਇਹੀ ਮੁੱਦਾ ਉਠਾਇਆ ਹੈ, ਖਾਸ ਤੌਰ ਤੇ ਜੋ ਕੱਲ ਸਾਡੇ ਪੱਟੀ 'ਚ ਕੈਥੋਲਿਕ ਚਰਚ ਦੇ ਵਿੱਚ ਹੋਇਆ, ਉਸ ਗੱਲਾਂ ਦੇ ਅਸੀਂ ਖੰਡਨ ਕਰਦੇ ਹੋਏ ਪ੍ਰਸ਼ਾਸਨ ਵੱਲੋਂ ਅਤੇ ਸਰਕਾਰ ਵੱਲੋਂ ਇਹਦੇ ਲਈ ਕਾਰਵਾਈ ਕਰਨ ਦੇ ਲਈ ਅਸੀਂ ਬੇਨਤੀ ਕਰਦੇ ਹੋਏ ਇਹ ਮੈਮੋਰੰਡਮ ਪੇਸ਼ ਕੀਤਾ ਹੈ। ਆਪ ਸਭ ਕੋ ਪਤਾ ਜਿਸ ਤਰੀਕੇ ਦੇ ਨਾਲ ਚਰਚ ਦੇ ਵਿੱਚ ਹਮਲਾ ਹੋਇਆ, ਸਾਡੇ ਫਾਦਰ ਸਾਹਿਬ ਦਾ ਗਾਡੀ ਜਲਾਇਆ, ਇਹ ਸਭ ਸਾਡੇ Punjab ਦੇ ਜੋ ਧਰਮਾਂ ਦੇ ਵਿੱਚ ਜੋ ਭਾਈਚਾਰਾ ਹੈ, ਅਮਨ ਅਤੇ ਸ਼ਾਂਤੀ ਹੈ, ਉਸ ਮਾਹੌਲ ਨੂੰ ਖਰਾਬ ਕਰਨ ਲਈ ਕੁਝ ਵਿਅਕਤੀਆਂ ਦੀ ਕੋਸ਼ਿਸ਼ ਹੈ। ਅਸੀਂ ਇਸ ਨੂੰ ਮੂੰਹ ਤੋੜ ਕੇ ਜਵਾਬ ਦੇਣਾ ਚਾਹੀਦਾ ਅਤੇ ਸਰਕਾਰ ਅਤੇ ਪ੍ਰਸ਼ਾਸਨ ਇਸ ਤਰ੍ਹਾਂ ਦੀਆਂ ਬੰਦਿਆਂ ਨੂੰ ਕਾਨੂੰਨ ਦੇ ਮੁਤਾਬਿਕ ਉਹਨਾਂ ਨੂੰ ਸਜ਼ਾ ਦੇਣਾ ਚਾਹੀਦਾ ਹੈ। ਜੋ ਘਟਨਾ ਵਾਪਰਿਆ, ਉਸ ਦੇ ਖਿਲਾਫ ਉਸ ਨੂੰ ਖੰਡਨ ਕਰਦੇ ਹੋਏ ਅੱਜ ਸਾਰੇ ਕਨਵੈਂਟ ਸਕੂਲਾਂ ਨੂੰ ਬੰਦ ਕੀਤਾ ਹੈ ਤੇ ਕੱਲ੍ਹ ਦਾ ਦਿਨ ਅਸੀਂ ਸਾਰੇ ਚਰਚਾਂ ਵਿੱਚ ਪ੍ਰਾਰਥਨਾ ਰੱਖਿਆ ਹੈ ਤਾਂ ਕਿ ਅਸੀਂ ਵਿਸ਼ਵ ਸ਼ਾਂਤੀ ਦੇ ਲਈ, ਭਾਈਚਾਰੇ ਦੇ ਲਈ ਪ੍ਰਾਰਥਨਾ ਕਰਨਾ, ਕਿਉਂਕਿ ਅਸੀਂ ਹਮੇਸ਼ਾ ਸ਼ਾਂਤੀ ਦਾ ਮਾਰਗ, ਰਸਤੇ ਤੇ ਜਾਂਦੇ ਹਾਂ। ਤੇ ਪਰਸੋਂ ਅਸੀਂ ਸ਼ਹਿਰ ਦੇ ਵਿੱਚ ਇੱਕ ਕੈਂਡਲ ਮਾਰਚ ਰੱਖਣਾ ਹੈ ਤਾਂ ਕਿ ਸਾਰੇ ਲੋਕ ਇਸ ਤਰ੍ਹਾਂ ਦੀਆਂ ਬੁਰੀਆਂ ਗੱਲਾਂ ਨੂੰ ਖੰਡਨ ਕਰਨ ਅਤੇ ਸਾਰੇ ਧਰਮਾਂ ਭਾਈਚਾਰੇ ਦੇ ਵਿੱਚ ਸ਼ਾਂਤੀ ਦੇ ਵਿੱਚ ਰਹਿਣ। ਇਹੀ ਸੰਦੇਸ਼ ਅਸੀਂ ਦੇਣਾ ਚਾਹੁੰਦੇ ਹਾਂ। ਸਾਡੇ ਬਿਸ਼ਪ ਸਾਹਿਬ ਨੂੰ ਪੁਲਿਸ ਡਿਪਾਰਟਮੈਂਟ ਵੱਲੋਂ ਪੂਰਾ ਪੂਰਾ ਵਾਅਦਾ ਮਿਲਾ ਹੈ ਕਿ ਉਹਨਾਂ ਜਲਦੀ ਤੋਂ ਜਲਦੀ ਇਹਦੇ ਉੱਪਰ ਜੋ ਕਾਰਵਾਈ ਕਰਨਗੇ ਅਤੇ ਜੋ ਵੀ इसका ਕਲਪ੍ਰਿਟ ਹੈ, उनको ਕਾਨੂੰਨ ਦੇ ਵਿੱਚ ਲਿਆਏਗਾ। देखो, ये इस मामले में ਮੈਨੂੰ पता नहीं है इसके ये कौन है, इसका कारण कौन ये शरारती कर रहा है, तो इसके बारे पुलिस उसका कार्रवाई करेंगे, उसके बाद ਸਾਨੂੰ पता चलेगा। ਪੂਰੇ ਪੂਰੇ ਉਹਨਾਂ ਨੇ ਸਹਿਯੋਗ ਦੇ ਰਹੇ। ਅੱਜ ਵੀ ਸਾਡੇ ਇਲਾਕੇ ਦੇ ਜਲੰਧਰ ਦੇ ਸਾਰੇ ਚਰਚਾਂ ਵਿੱਚ ਤਕਰੀਬਨ ਪੁਲਿਸ ਮੁਲਾਜ਼ਮ ਆਏ ਅਤੇ ਸਾਡੇ ਸਿਕਿਉਰਿਟੀ ਦਾ ਪੂਰਾ ਪੂਰਾ ਖਿਆਲ ਕਰਦੇ ਹੈ। ਇਹਦੇ ਵਿੱਚ ਸਾਨੂੰ ਕੋਈ ਕੰਪਲੇਨ ਨਹੀਂ ਹੈ।
ਜਲੰਧਰ ਤੋਂ ਦਵਿੰਦਰ ਸਿੰਘ ਦੀ ਰਿਪੋਰਟ, SMZ news.